ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ P S S B Excise Inspector ਦੇ ਐਗਜ਼ਾਮ ਦੇ ਬਾਰੇ 'ਚ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀ ਤੇ ਉਹਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖਿਆਂ ਵਿੱਚੋਂ ਇਕੱਠਵਾਚਕ ਨਾਂਵ ਨਾਲ ਸੰਬੰਧਿਤ ਕਿਹੜਾ ਸ਼ਬਦ ਨਹੀਂ ਹੈ? ਲਸ਼ਕਰ, ਇੱਜੜ, ਲਹਿਰਾਂ ਜਾਂ ਡਰ। ਕਿਹੜਾ ਇਕੱਠਵਾਚਕ ਨਾਂਵ ਨਹੀਂ ਹੈ? ਆਪਸ਼ਨ ਸੀ ਲਹਿਰਾਂ। ਉਹ ਹਾਲੇ ਤੱਕ ਵੀ ਆਪਣੇ ਪੁਰਾਣੇ ਪਿੰਡ ਨੂੰ ਯਾਦ ਕਰਦੇ ਹਨ। ਵਾਕ ਵਿੱਚੋਂ ਸਹਾਇਕ ਕਿਰਿਆ ਦੀ ਪਛਾਣ ਕਰੋ। ਕਿਹੜੀ ਹੈ ਸਹਾਇਕ ਕਿਰਿਆ? ਆਪਸ਼ਨ ਏ ਹਨ। ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਜਾਣਬੁੱਝ ਕੇ ਮੁਸੀਬਤ ਸਹੇੜਨੀ। ਕਿਹੜਾ ਸਹੀ ਮੁਹਾਵਰਾ ਬਣੇਗਾ? ਆਪਸ਼ਨ ਬੀ ਉਖਲੀ ਵਿੱਚ ਸਿਰ ਦੇਣਾ। ਹੇਠ ਲਿਖੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਪਹਿਚਾਣ ਕਰੋ। ਖੜੇ ਖੇਤ ਦੇ ਅੰਨ ਦਾ ਅੰਦਾਜ਼ਾ ਲਾਉਣਾ। ਕੀ ਆਏਗਾ? ਆਪਸ਼ਨ ਏ ਕਨਖਚ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਉਮੰਗ ਦਾ ਸਮਾਨਾਰਥਕ ਨਹੀਂ ਹੈ? ਖਾਹਿਸ਼, ਇੱਛਾ, ਲਾਲਸਾ ਜਾਂ ਲੱਜਾ। ਕੀ ਆਏਗਾ? ਆਪਸ਼ਨ ਡੀ ਲੱਜਾ। ਵਿਸਾਖੀ ਦੇ ਮੇਲੇ ਵਿੱਚ ਕਿਸਾਨਾਂ ਨੇ ਖੇਤੀ ਸੰਦਾਂ ਨੂੰ ਬੜੇ ਚਾਅ ਨਾਲ ਖਰੀਦਿਆ। ਵਾਕ ਵਿੱਚ ਖਾਸ ਨਾਂਵ ਹੈ। ਵਿਸਾਖੀ, ਮੇਲੇ, ਚਾਅ ਜਾਂ ਸੰਦ। ਕਿਹੜਾ ਹੈ ਖਾਸ ਨਾਂਵ? ਆਪਸ਼ਨ ਏ ਵਿਸਾਖੀ। ਉਹ ਕੰਮ ਜਿਹੜਾ ਮੁੱਕਣ ਵਿੱਚ ਹੀ ਨਾ ਆਵੇ, ਤੋਬਾ ਹੈ।
ਕੀ ਆਏਗਾ? ਆਪਸ਼ਨ ਸੀ, ਗਿੱਲਾ ਪੀਣ। ਹੇਠ ਲਿਖਿਆਂ ਵਿੱਚੋਂ ਕਿਹੜਾ ਅਨਿਸ਼ਚੈਵਾਚਕ ਪੜਨਾਂਵ ਨਹੀਂ ਹੈ? ਕੀ ਆਏਗਾ? ਆਪਸ਼ਨ ਸੀ, ਏ। ਦੂਰ ਇੱਕ ਨਦੀ ਵਗਦੀ ਹੈ ਵਾਕ ਵਿੱਚ ਮੁੱਖ ਕਿਰਿਆ ਹੈ। ਕਿਹੜੀ ਹੈ ਮੁੱਖ ਕਿਰਿਆ? ਆਪਸ਼ਨ ਡੀ, ਵਗਦੀ ਹੈ। ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਿਹੜਾ ਸ਼ਬਦ ਜੋੜਾਂ ਪੱਖੋਂ ਸਹੀ ਹੈ? ਕਿਹੜਾ ਸਹੀ ਹੈ? ਆਪਸ਼ਨ ਡੀ, ਹੈਸੀਅਤ, ਕਹਿੰਦਾ ਤੇ ਟੋਰ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।